ਲੈ ਮੈਂ ਦਿੰਦਾ ਤੈਨੂੰ ਝੂਟੇ।
ਲਾਲ ਝੂਲੇ ਤੇ ਬਿਠਾ ਦੇ।
ਇਹ ਫਰਦ ਕੱਢਦੇ ਨੀ ਯਾਰ ਭਾਈ, ਕਹਿੰਦੇ ਹੜਤਾਲ ਕੀਤੀ ਆ ਨਾ।
ਹੈ ਨੀ? ਹਾਂਜੀ, ਹੜਤਾਲ।
ਇਹ ਕਦੋਂ ਕੁ ਤੱਕ ਚੱਲਣਾ ਇਹ?
ਆਪਣੇ ਕੰਮ ਆ, ਜਦੋਂ ਮਰਜੀ ਬੰਦ ਕਰਤੀ ਆ।
ਇੱਕ ਦੋ ਦਿਨ ਤੱਕ ਖੁੱਲ ਜਾਣੀ ਹੈ। ਲਓ ਜੀ ਸੁਣ ਲਓ, ਤਨਖਾਹ ਹੀ ਨਹੀਂ ਦਿੱਤੀ ਵਿਚਾਰਿਆਂ ਨੂੰ, 3 ਮਹੀਨੇ ਹੋ ਗਏ। ਔਖਾ ਭਗਵੰਤ ਮਾਨ ਦਾ ਇਹ।
ਹੌਲੀ ਹੌਲੀ।
ਕਿਸਾਨ ਸੜਕਾਂ ਤੇ, ਟੀਚਰ ਸੜਕਾਂ ਤੇ। ਅੱਜ ਪਤਾ ਲੱਗਾ ਜੀ ਇੱਥੋਂ ਫਰਦ ਮਿਲਦੀ, ਇਹ ਵੀ ਸੜਕਾਂ ਤੇ ਹੀ ਆ ਵਿਚਾਰੇ। ਆਹੋ, ਉਹ ਵੀ ਉਹਨਾਂ ਦੀ ਜਾਇਜ਼ ਮੰਗ ਹੈ, ਪਟਵਾਰੀਆਂ ਦੀ ਹੜਤਾਲ ਕੀਤੀ ਉਹਨਾਂ ਨੇ।
ਪਟਵਾਰੀ ਵੀ ਸੜਕਾਂ ਤੇ। 3 ਮਹੀਨੇ ਹੋ ਗਏ ਉਹਨਾਂ ਨੂੰ, ਕਹਿੰਦੇ ਤਨਖਾਹ ਨਹੀਂ ਹੈ।
ਇੱਕ ਦੇ ਝੂਲਾ।
ਦੇਖੋ ਹੁਣ ਸ਼ਾਇਦ 2 ਕੁ ਦਿਨਾਂ ਤੱਕ ਕਹਿੰਦੇ ਖੁੱਲ ਜਾਣੀ ਆ।
ਅੱਧਾ ਅੱਧਾ ਹੋ ਜਾਂਦੀ ਹੈ।
ਮੈਂ ਕਿਹਾ ਤੁਸੀਂ ਜੇ ਕਢਾਉਣੀ ਹੋਈ ਤਾਂ ਦੱਸ ਦੇਵਾਂ ਤੁਹਾਨੂੰ ਕਿ ਹੜਤਾਲ ਆ।
ਚੱਲ ਤਾਂ ਸੁੱਖ ਚੱਲੀਏ, ਟਾਈਮ ਹੋਇਆ ਬਹੁਤ।
ਚੱਲ ਆਇਆ।
ਲੈ ਬੋਲ ਗਿਆ।
ਕੋਲ ਜਾਂਦੇ ਝੂਲੇ ਦੇ ਕੋਲ।
ਚੱਲ ਬਾਬਿਓ, ਹੁਣ ਲੈਣੇ ਹੈਗੇ ਕਲੀਰੇ। ਕਲੀਰੇ ਕਹਿੰਦੇ ਚਗਾਠਾਂ ਦੇ ਨਾਲ ਬੰਨ੍ਹਦੇ ਹੁੰਦੇ, ਸੁੱਖ ਨਹੀਂ ਬੰਨ੍ਹਦੇ ਕਿਉਂਕਿ ਇਹਨੇ 7 ਨੂੰ ਚੱਲ ਜਾਣਾ ਹੈ, 20 ਨੂੰ ਜਾਣੀ ਕਿੱਥੇ ਚੱਲ ਜਾਣਾ ਹੈ, ਫਿਰ ਮੁੜ ਕੇ ਇਹਨਾਂ ਨੂੰ ਉੱਧਰ ਰਹਿਣਾ ਹੈ ਨਾ ਡੈਡੀ ਨਾਲ ਘੁੰਮਣਾ ਫਿਰਨਾ ਉਹਨਾਂ ਨੇ। ਦਰਬਾਰ ਸਾਹਿਬ ਅਖੰਡ ਪਾਠ ਆ ਉਹ ਕਰਾਉਣਾ ਹੈ, ਸੁੱਖਿਆ ਮਾਤਾ ਦੇ ਆਉਣਾ। ਤੇ ਫਿਰ ਮੈਂ ਕਿਹਾ ਪਹਿਲਾਂ ਕਰਾ ਲਈਏ। ਉਹਨਾਂ ਨੇ ਅੱਜ ਫੜਾ ਜਾਣੀਆਂ ਚਗਾਠਾਂ, ਉਹਨਾਂ ਨੇ ਅੱਜ ਫੜਾ ਜਾਣੀਆਂ ਚਗਾਠਾਂ, ਫਿਰ ਕਰਦੇ ਆ ਗੱਲਬਾਤ। ਆਹ ਲਾਓ, ਸਹੀ ਹੈ ਭਾਜੀ। ਹਾਂ।
ਇੱਕ ਲੈਣਾ ਨਾ?
ਹਾਂ ਹਾਂ, ਲਾਓ। Thank you. ਲਓ ਬਾਬੇ, ਕਲੀਰੇ ਮਿਲ ਗਏ, ਇੱਕ ਹੋਰ ਚੀਜ਼ ਚਾਹੀਦੀ, ਉਹ ਹੁਣ ਉੱਧਰੋਂ ਮਿਲਣੀ। ਲਓ ਬਾਬੇ, ਆਹ ਲਿਆਂਦਾ ਨਵਾਂ, ਨਰੇਗਾ ਵਾਲਿਆਂ ਤੋਂ ਲਿਆ। ਨਾਲ ਹੀ ਸਾਫ਼ ਕਰ ਦਈਏ, ਘਰ ਦੇ ਬਾਹਰ ਵੀ ਸਫਾਈ ਰੱਖਣੀ ਚਾਹੀਦੀ। ਇਹ ਧਾਗੇ ਵਾਲੀ ਮਿਸ਼ਰੀ ਬਾਬੇ, ਇਹਦਾ ਕੀ ਫਾਇਦਾ ਤੁਹਾਨੂੰ ਮੈਂ ਬਾਅਦ ਚ ਦੱਸਦਾ। ਆਹ ਚੱਕ ਲਓ ਲਿਫਾਫਾ, ਆਹ ਮੈਨੂੰ ਸਹੀ ਲੱਗਾ ਮੋਟੀ। ਇਹਦਾ ਬਹੁਤ ਫਾਇਦਾ ਮਿਸ਼ਰੀ ਦਾ। ਹੋਰ ਮੈਂ ਕੀ ਲੈਣਾ ਸੀ? ਛੋਲੇ ਲੈਣੇ ਸੱਚ, ਹਾਂ, ਆਪਣੇ ਘੋੜਿਆਂ ਵਾਲੀ ਖੁਰਾਕ। ਜਿਹੜਾ ਸਾਰੇ ਕਹਿੰਦੇ ਮਾੜਾ, ਅੱਜ ਇੱਕ ਬੰਦਾ ਰਾਜਨ ਆਪਣਾ ਭਰਾ ਡਬਈ ਤੋਂ ਆ, ਉਹਨੇ ਕਿਹਾ, ਕਹਿੰਦਾ ਬਾਈ ਹੁਣ ਫਿੱਟ ਹੋ ਗਿਆ, ਕਹਿੰਦਾ ਹੁਣ ਜੱਚਦਾ ਨਹੀਂ। ਸਾਰੇ ਸਾਰੇ ਮਾੜੇ ਕਹਿੰਦਾ ਸੀ ਕੋਈ, ਤੇਰਾ ਯਾਰ ਆਹ ਕੀ ਹੋ ਗਿਆ, ਤੂੰ ਬੜਾ ਪਤਲਾ ਹੋ ਗਿਆ, ਤੂੰ ਐਂ ਹੋ ਗਿਆ। ਪਹਿਲੀ ਵਾਰੀ ਬੰਦੇ ਨੇ ਅੱਜ ਕਿਹਾ, ਮੇਰਾ ਖੁਸ਼ ਹੋ ਗਿਆ ਮਨ ਐਨ, ਵਧੀਆ ਲੱਗਾ ਮੈਨੂੰ। ਹੈਂ
ਅੱਗੇ ਦੁਖੀ ਹੁੰਦਾ ਸੀ ਤੂੰ।
ਕਿੱਦਾਂ? ਆਹ ਦੇਖੋ ਸਾਡਾ ਭਰਾ ਕੀ ਕਰਦਾ। ਜ਼ਰੂਰੀ ਹੈ ਨਾ, ਭੈਣ ਚੋ ਬੜੇ ਮੱਚਦੇ ਲੋਕੀ, ਇਹ ਤਾਂ ਲਿਆਣੀ ਹੈ। ਕੌਣ ਕੌਣ ਇਹਨਾਂ ਦਾ ਸੇਵਨ ਕਰਦਾ ਕਮੈਂਟ ਦੱਸੋ। ਨਾਲ ਦੀ ਨਾਲ ਨਾਲ ਇਹ ਵੀ ਕਰਦੀ ਦੀ ਹੈ। ਸੋ ਨਜ਼ਰ ਹੁੰਦੀ ਹੈ ਪੱਥਰ ਪਾੜ ਦਿੰਦੀ, ਕਹਿੰਦੇ ਇਹ ਚੀਜ਼ ਨਜ਼ਰ ਐਡੀ ਭੈੜੀ ਚੀਜ਼ ਹੈ।
ਪੰਚਾਇਤ ਦੀ ਜ਼ਮੀਨ ਦੀ ਬੋਲੀ ਹੋਣੀ ਆ, ਬਾਬਾ ਕਹਿੰਦਾ ਕੱਲ੍ਹ ਨੂੰ ਪੰਚਾਇਤ ਘਰ ਪਹੁੰਚ ਜਿਓ। ਬਾਕੀ ਜਿਹਨਾਂ ਨੂੰ ਨਹੀਂ ਪਤਾ ਬਲੌਗ ਦੇਖ ਕੇ ਪਹੁੰਚ ਜਿਓ, ਠੀਕ ਹੈ। ਧੰਨਵਾਦ, ਸਤਿ ਸ੍ਰੀ ਅਕਾਲ। Pind ਆ ਗਏ ਆਪਾਂ, ਨਾਲ ਦੁੱਧ ਪੈਣ ਨਾਲ ਸ਼ਾਪਿੰਗ ਕਰਤੀ। ਮੈਂ ਤੁਹਾਨੂੰ ਦੱਸਿਆ ਹੀ ਹੈ ਨਾ, ਓਨੇ ਦਾ ਦੁੱਧ ਨਹੀਂ ਹੁੰਦਾ ਜਿੰਨਾ ਮੇਰਾ ਖਰਚਾ ਹੁੰਦਾ ਦਿਹਾੜੀ ਦਾ, ਖਾਣ ਪੀਣ ਦਾ ਸਾਰਾ। ਕਿੰਨੇ ਦੇ ਛੋਲੇ, ਕਿੰਨੇ ਦੇ ਇਮਲੀ ਪਾ ਕੇ 450 ਰੁਪਈਆ ਬਣੇ ਆ, ਤੇ ਦੁੱਧ ਕਿੰਨੇ 100 ਰੁਪਏ, ਤੇ ਕੋਲੋਂ 50 ਦਾ ਤੇਲ ਲਾ ਲਓ, 500 ਰੁਪਈਆ ਤੇ ਦਿਹਾੜੀ ਦਾ ਮੇਰਾ ਆਪਣੇ ਲਾ ਜਾਂਦਾ। ਲੌਸਮੈਂਟ ਹੋਈ ਆ
ਕੁੱਤਾ ਕਿੱਥੇ ਆ?
ਕਿ ਕੁੱਤਾ ਲੈ ਕੇ ਦੇਣਾ ਇਹਨੂੰ, ਕਦੋਂ ਦੀ ਕਹਿੰਦੀ ਆ ਕਿ ਕੁੱਤਾ ਚਾਹੀਦਾ, ਲੈ ਦੇਣਾ
ਮੇਰਾ ਕੁੱਤਾ।
ਆਹੀ ਲੈ ਜਾਓ।
ਹੈਂ।
ਪਰ
ਜਹਾਜ਼ 'ਚ ਉਹਦੀ ਟਿਕਟ ਵੀ ਲੈਣੀ ਪੈਣੀ, ਓਦਾਂ ਹੀ ਥੋੜੀ ਮਿਲ ਜਾਣਾ ਉਹ।
ਰੁਕ, ਇੱਥੇ ਕੀ ਲੁਕੋਇਆ? ਇੱਥੇ।
ਇਹ ਤਾਂ ਗਿਫਟ ਲੈਣਾ।
ਚੱਲ।
ਇਹ ਪਹਿਲਾਂ ਖਾ ਹਟੀ ਆ ਮਨੀ।
ਨਹੀਂ ਹੁਣ ਨਹੀਂ ਤਾਂ ਕੱਲ ਹੀ ਮਿਲਣਾ।
ਬਾਏ ਬਾਏ।
ਤਿੰਨ ਆ, ਇੱਕ ਨਹੀਂ ਹੈਗਾ, ਤਿੰਨ ਪੈਕਟ ਆ ਜਿਹੜੇ ਸਾਂਭ ਕੇ ਰੱਖ ਲੈ।
ਰੱਖ ਲੈਣੀ ਕਿ ਤੂੰ ਉੱਥੇ ਕਿੱਥੇ ਹੁਣ ਦੇ ਦੂੰਗੀ ਮੈਂ ਰਾਤ।
ਨਹੀਂ ਇੱਧਰ ਫੜਾ, ਇੱਥੇ ਪਾ ਦੇ ਮੰਮੀ।
ਕੀ ਕੀ ਹੈਗਾ, ਕੀ ਕੀ ਹੈਗਾ?
ਤਿੰਨ ਆ, ਤੇਰੇ ਹੀ ਆ ਸਾਰੇ।
ਮੈਨੂੰ ਦਿਖਾ ਕੀ ਕੀ ਹੈ। ਤਾਂ ਕੁੱਤਾ ਦਿਖਣਾ, ਕੁੱਤਾ ਦਿਖਾ।
ਕੁੱਤਾ ਤੈਨੂੰ ਲਿਆ ਦੂੰਗਾ।
ਕੁੱਤਾ ਜੇਬ 'ਚ ਪਾਇਆ ਉਹਨੇ, ਕੱਢ ਲਾ।
ਲੌਸਮੈਂਟ ਹੋਈ ਆ, ਬੋਲੀ ਲੈਣੀ ਤੈਨੂੰ ਜ਼ਮੀਨ?
ਹੈਂ?
ਜ਼ਮੀਨ ਤਾਂ ਨੀ ਲੈਣੀ, ਬੋਲੀ ਹੋਈ।
ਆਈ ਫ੍ਰੀ ਵੀ ਨਹੀਂ ਲੈਂਦੇ ਬੋਲੀ ਤੱਕ ਪਾਸੇ।
ਚਲੋ ਓਕੇ। ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਨੇ? ਨਵੀਂ ਸਵੇਰ ਅੱਜ ਹੋ ਗਈ ਕਿ ਅੱਜ ਕਿੰਨੀ ਤਰੀਕ ਆ? ਮੈਂ 4 ਆ, 4 ਤਰੀਕ ਆ। ਕੱਲ ਉਹਨਾਂ ਨੇ ਲੈ ਆਂਦੀਆਂ ਸੀਗੀਆਂ ਚਗਾਠਾਂ ਹੀ, ਅੱਜ ਉਹਨਾਂ ਨੇ ਬੰਨਣੇ ਕਰੀਰੇ ਕਰੂਰੇ ਤੇ ਨਾਲੇ ਪ੍ਰਸ਼ਾਦ ਆ। ਸੁਖਮਨੀ ਇੱਥੇ ਆ ਕਿਉਂਕਿ ਇਹਨੇ 7 ਨੂੰ ਜਾਣਾ, ਮੈਂ ਕਿਹਾ ਇੱਥੋਂ ਕਰਾ ਲੈਂਦੇ ਆ, ਬਣਾ ਲੈਂਦੇ ਆ। ਆ ਜਾ, ਮਿਲਦੇ ਆ, ਬਲੌਗ ਸਟਾਰਟ ਕਰਤਾ।
ਮੈਂ ਨਹੀਂ ਕਰਨਾ, ਮੈਂ ਪਾਗਲ ਇੱਥੇ ਖੜੀ ਆ।
ਬਹੁਤ ਬੋਲਦੀ ਹੈ, ਬਹੁਤ ਬੋਲਦੀ, ਬਹੁਤ ਪਾਗਲ ਕੁੜੀ, ਦੇਖੋ ਪਾਗਲ ਕੁੜੀ।
ਤੇ ਭੇੜ ਮਾਰੂ।
ਮੈਂ ਲਾ ਕੇ ਤਾਈਓ ਕੀਤਾ, ਮੈਂ ਕਿਹਾ ਚੱਲ ਬੰਨ ਲੈਣ।
ਆਹ ਦੇਖੋ ਵੱਡੀ 8 ਫੁੱਟ ਦੀ ਆਪਣੀ ਮੇਨ ਡੋਰ।
ਕਰ ਲਾ ਉਹਨੂੰ, ਤਾਰ ਲਾ ਥੱਲੇ।
ਸਾਡੇ ਇਹ ਰਿਵਾਜ ਆ, ਤੁਹਾਡੇ ਸ਼ਾਇਦ ਨਾ ਹੋਊਗਾ, ਸਾਡੇ ਇੱਧਰ ਹੈਗਾ ਆ।
ਆ ਜਾ, ਆ ਜਾ। ਰੁਕ ਜਾ, ਰੁਕ ਜਾ, ਆ ਜਾ।
ਆਹ ਸੁੱਖ ਨਹੀਂ ਲੱਗੀ ਬੰਨਣ।
ਆ ਮੇਰੇ ਕੋਲ ਆ, ਮੈਂ ਕਰ ਆ ਜਾ, ਚੱਕਾਂ।
ਡਰਦੀ।
ਛੱਡ ਦੇ, ਛੱਡ ਦੇ।
ਗੱਲਾਂ ਇੰਨੀਆਂ ਮਾਰਦੀ, ਡਰਦੀ ਆ, ਡਰਦੀ।
ਨਹੀਂ, ਮੈਂ ਤੁਹਾਨੂੰ ਦੱਸਦੀ ਆ ਨਾ, ਦੋ ਏਦਾਂ ਬੰਦ।
ਡੋਰੀਆਂ ਵੱਡੇ। ਨਹੀਂ, ਇੱਕ ਕੱਲਾ ਕੱਲਾ ਉੱਤੇ
ਇੱਕ ਦੋਨਾਂ ਸਾਈਡਾਂ ਤੇ ਬੰਨਣੀ ਅੰਮੀ, ਇਹਦੇ ਮੇਨ ਗੇਟ ਤੇ ਦੋਨਾਂ ਸਾਈਡਾਂ ਤੇ।
ਬਾਕੀ ਤੇ ਮੈਂ ਕਿਹਾ ਮੌਲੀ ਬੰਨ।
ਗੱਠ ਦਾ ਪਤਾ।
ਇਹਨੂੰ ਦੱਸ ਪਤਾ ਨਹੀਂ। ਚੱਲ ਦੇ ਦੇ, ਕੋਈ ਨਹੀਂ, ਏਦਾਂ ਖਾਂਦਾ ਉਹ।
ਚੱਲ ਦੇ ਦੇ, ਦੇ ਦੇ ਫੜ ਕੇ ਤੁਸੀਂ।
ਦੇ ਦੇ।
ਜਿਹਦੇ ਬੰਦ
ਵੱਡੀ ਤੇ ਬੰਨਣਾ ਉਹਨਾਂ ਨੇ ਇੱਥੇ।
ਵੱਡੀ ਤੇ ਬੰਨਣੀ ਆ।
ਅੱਛਾ।
ਇਹ ਤੇ ਮੌਲੀਆਂ ਬੰਨ।
ਆਹੋ
ਉਹ ਦੋਨੇ
ਉਹਦਾ ਵੱਡਾ ਧਾਗਾ ਕਰੋ ਫਿਰ ਪਹਿਲਾਂ।
ਨਹੀਂ, ਇੱਥੇ ਬੰਨ ਦੇ ਆ ਲੈ।
ਆਇਆ, ਪਹਿਲਾਂ ਵੱਡੀ ਤੇ ਬੰਨ ਲੈਂਦੇ ਆ। ਸਾਰਾ ਹੀ ਟੱਬਰ ਪੈ ਗਿਆ ਇਹ ਤਾਂ।
ਆ ਜਾ, ਇੱਥੇ ਆ, ਗੱਠ ਦੇ ਤੂੰ।
ਉਧਰ ਹੀ ਆਇਆ, ਉਧਰ ਹੀ ਆਇਆ, ਘੁੰਮ ਕੇ ਆਇਆ, ਘੁੰਮ ਕੇ ਆਇਆ।
ਆ ਜਾ,
ਲੈ ਇੱਥੇ ਬੰਨ ਲਓ ਜੀ, ਸ਼ਾਬਾਸ਼, ਆ ਜਾਓ।
ਚੱਲ ਜਾ, ਦੌੜ ਜਾ,
ਫੜ।
ਬੰਦ
ਬੰਨ ਦੇ, ਗੱਠ ਦੇਣੀ ਆ।
ਹਾਂਜੀ।
ਗੱਠ ਦਾ ਪਤਾ।
ਇਹਨੂੰ ਦੱਸ ਪਤਾ ਨਹੀਂ। ਚੱਲ ਦੇ ਦੇ, ਕੋਈ ਨਹੀਂ, ਏਦਾਂ ਖਾਂਦਾ ਉਹ।
ਚੱਲ ਦੇ ਦੇ, ਦੇ ਦੇ ਫੜ ਕੇ ਤੁਸੀਂ।
ਦੇ ਦੇ।
ਦੇ ਦੇ ਬੰਦ।
ਬੰਨ ਦਿਓ।
ਬੰਨ।
ਸੁਣੀ ਜਦੋਂ ਵੱਡੀ ਹੋਈ ਦੇਖਿਆ ਕਰੂਗੀ ਵੀਡੀਓ, ਹੈ ਨਾ, ਕਿ ਮੈਂ ਕਰਦੀ
ਹੋਰ। ਹਾਂ,
ਇਹ ਸਾਰਾ ਕੁਛ ਮੈਂ ਹੀ ਕੀਤਾ ਉੱਥੇ।
ਆ ਲੈ ਇੱਧਰ
ਬੜੀ ਕਰਮ ਵਾਲੀ ਹੈ ਕੁੜੀ ਸਾਡੀ ਇਹ, ਬਹੁਤ ਕਿਸਮਤ ਵਾਲੀ।
ਫੜ।
ਆ ਇੱਧਰ ਹੀ ਬੰਨ ਦੇ।
ਹੋਰ ਨਾ ਪੱਤੀ ਨਾ ਬਣਾਉਂਦੇ।
ਤਾਂ ਉੱਪਰ ਨਹੀਂ ਬੰਨਿਆ, ਮੈਂ ਕਹਿੰਦਾ ਉੱਪਰ ਬਣਾਉਣਾ ਸੀਗਾ।
ਆ ਲਓ, ਕੋਈ ਨਹੀਂ, ਕੋਈ ਨਹੀਂ, ਇੱਕੋ ਜਿਹਾ ਬੰਨ। ਉੱਪਰ ਹੀ ਆ, ਉੱਪਰ ਹੀ ਆ।
ਅੱਛਾ ਟੇਢ ਲਮਕਦਾ ਰਵੇ ਥੱਲੇ ਨੂੰ।
ਉਹ ਕਹਿੰਦੇ ਵੀ ਰਹਿ ਜਾਣਗੇ ਤਾਂ।
ਹਾਂਜੀ, ਉੱਪਰਲਾ ਹਿੱਸਾ ਹੀ ਆ।
ਇੱਥੇ ਇੱਥੇ ਮੈਂ ਨਾ ਇੱਥੇ
ਲਮਕਦੇ ਰਹਿਣਗੇ, ਹਾਂਜੀ।
ਇੱਥੇ ਬੰਨ, ਹਾਂ ਜਿੱਥੇ ਆ ਕਹਿੰਦਾ ਪਿੰਕੀ। ਹਾਂ, ਇੱਕ ਪਿੰਕੀ ਪਾਲੀ ਸਾਈਡ ਮਗੂਰੀ ਜੀ ਕਰ ਦੇ ਉੱਤੇ।
ਬੰਦ ਬੰਦ ਹੋ ਗਏ।
ਆ ਲੈ ਫੜ।
ਸੁਖਨੀ ਤੋਂ ਬਣਾ
ਤੂੰ ਹੁਣ ਮੈਨੂੰ ਆ ਲੈ, ਆ ਏਦਾਂ ਫੜ। ਪਰ ਇਹ ਬਣਾ ਲੈ।
ਤਾਂ। ਹਾਂ, ਇੱਥੇ ਬਸ ਲਮਕਦਾ ਰੱਖੀ, ਥੋੜੀ ਜਿਹੀ ਲਮਕਦੀ ਰਵੇ ਜਿਹੜੀ।
ਠੀਕ ਹੈ।
ਮੈਂ ਤੇ ਸੋਹਣਾ ਆ।
ਲਮਕਦੇ ਹੀ ਰਹਿਣੇ ਸਾਰੇ, ਟੈਨਸ਼ਨ ਨਾ ਲੈ।
ਹੁਣ ਥੱਲੇ ਲੱਡੂ ਵੀ ਲੱਗੇ ਆ।
ਠੀਕ ਹੈ ਭੈਣ ਜੀ
ਬਹੁਤ ਬਹੁਤ।
ਬਹੁਤ ਉਧਰਲਾ ਬੰਨ ਸੁੱਖ, ਚੱਲ ਬਰਾਬਰ ਜੇ ਬੰਨੀ, ਜਿੰਨਾ ਕੁ ਇਹ ਬੰਨੇ ਉਨਾ ਕੁ ਇਹ ਕਰਦੀ।
ਆ ਜਾ। ਚੱਲ ਜੀ ਬੰਨੋ।
ਬੰਨ ਦੇ।
ਇਹਦੇ ਇਹਦੇ ਵਿੱਚ ਨਹੀਂ ਨਿਕਾਲ।
ਲੱਡੂ ਲੱਗੇ।
ਚੱਲ
ਤਿੰਨ ਲੱਡੂ ਲੱਗੇ।
ਉਹ ਲਿਆ ਬੇਸਣ ਦਾ ਕਿੱਥੇ ਪ੍ਰਸ਼ਾਦ
ਉਹ ਮੌਲੀਆਂ ਸਾਰੇ ਨੇ।
ਉਹ ਪਿਆ ਇੱਧਰ ਨੇ।
ਆ? ਪੈਸੇ ਇਹਦੇ ਵਿੱਚ ਹੀ ਅੰਮੀ।
ਆ ਬੰਦ ਇੱਥੇ।
ਆਇਆ ਤੂੰ।
ਚਾਂਦ ਆ ਜਾ, ਦੌੜਿਆ।
ਉਹ ਜਾ ਬੰਨ ਉੱਧਰ।
ਉਹ ਉੱਥੇ ਬੰਦ।
ਗੱਠ ਮਰਾ ਦਿਓ ਮਾੜੀ ਜਿਹੀ, ਬਸ ਹੱਥ ਲਵਾ ਦਿਓ, ਕੋਈ ਨਹੀਂ।
ਇੱਥੇ ਬਣਾ ਦੇ ਕੁੜੀ ਤੋਂ ਵੀ ਇੱਕ। ਬੰਨ ਦੇ, ਤੂੰ ਵੀ ਬੰਨ ਦੇ, ਆ ਜਾ। ਇਹ ਤੋਂ ਵੀ ਬਣਾ ਦੇ ਕੁੜੀ ਤੋਂ ਇੱਕ।
ਆ
ਅੰਮੀ, ਇਹ ਤੋਂ ਕੁੜੀ ਤੋਂ ਬਣਾ ਦੇ ਇੱਕ।
ਆ
ਆ ਲੈ।
ਆ ਚਾਂਦ ਬੰਨ।
ਉਹ ਬਾਹਰ ਬੰਨਣਾ ਆ ਜਾ।
ਆ ਬਾਹਰ
ਚਾਂਦ ਬਾਹਰ ਚੱਲ ਜਾ, ਉਧਰ ਬੰਨ।
ਇੱਧਰ ਆ, ਇੱਧਰ ਇੱਧਰ ਆ।
ਆਪਣੇ ਮੈਂ ਪੈਸੇ ਦੇ।
ਬੰਨ ਦੇ ਇੱਥੇ ਜਿੱਥੇ ਤੈਨੂੰ ਕਹੂਗਾ ਨਾ, ਬੰਨ ਦੇ।
ਇੱਧਰ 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 ਇੱਧਰ।
ਉਧਰ ਉਧਰ। ਉਹ ਤੇਜ਼ ਆ, ਉਹਨੂੰ ਦਿਲ ਪਤਾ, ਸੁਖਨੀ ਨੂੰ ਗੱਠੇ ਨਹੀਂ ਆਉਂਦੀ, ਉਹਨੂੰ ਪਤਾ। ਚਲੋ ਉਹ ਰਹਿ ਗਏ ਮਗਰ ਅੰਮੀ, ਉਹ ਵੀ ਬੰਨ ਗਿਆ। ਅੱਛਾ
ਨਿਆਣਿਆਂ ਨੂੰ ਦੇ ਦੇ।
ਉਹ ਭਾਈ ਹਾਂ ਚਲੋ। ਸਵੇਰੇ ਸਵੇਰੇ ਮੈਨੂੰ ਠਾਲ ਦਿੰਦੇ ਆ ਕਿ ਦੁੱਧ ਪਾ ਸਾਨੂੰ। ਦੇਖਿਆ, ਚੱਲ ਚੱਲ ਚੱਲ, ਚਲੋ ਚਲੋ। ਲੈ ਕੁੜੀਆਂ ਆਹ ਦੇ ਆਹ ਦੇ ਹਾਂ ਤੁਹਾਡੇ ਲਈ ਨਹੀਂ ਹੈਗਾ, ਆਹ ਤੁਹਾਡੀ ਮਾਂ ਲਈ ਹੈ।
ਆ ਲੈ ਹੁਣ। ਉਹ ਦੇ ਕਿੰਨੀ ਛੇਤੀ ਹੈ, ਉਹ ਕਿੰਨੀ ਛੇਤੀ ਹੈ। ਚੱਲ ਚੱਲ, ਤੈਨੂੰ ਨੀ ਮੈਂ, ਚੱਲ ਮੈਂ, ਚੱਲ ਚੱਲ, ਇਹਨੂੰ ਬਾਹਰ ਕੱਢ, ਪੈਰ ਬਾਹਰ ਕੱਢ ਇਹਦਾ। ਚੱਲ ਬਾਹਰ। ਚੱਲ ਪੀ ਲੈ, ਪੀ ਲੈ, ਪੀ ਲੈ, ਚੱਲ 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 ਚੱਲ। ਹੁਣ Pind ਗਲਤ ਕਰਦੇ ਆ।